ਤੇ ਨਾਲੇ ਨਾ ਜਿਹੜੀ ਫਰਾਕ ਜੀ ਪਾ ਕੇ ਤੁਰ ਪਈ ਸੀ, ਚੰਗੀ ਲੱਗਦੀ ਆ? ਸਹੁਰਿਆਂ ਦੇ ਪਿੰਡ ਆਈ ਆ, ਲੋਕੀ ਵੇਖਣਗੇ ਤੇ ਕੀ ਕਹਿਣਗੇ ਵੀ ਆ ਕੀ ਪਾਇਆ ਇਹਨੇ।
ਯਾਰ ਹੁਣ ਨਹੁੰ ਧੀ ਸੀ, ਮੈਂ ਥੋੜਾ ਚੰਗਾ ਲੱਗਦਾ ਸੀ ਕਹਿੰਦਾ।
ਇਹੋ ਗੱਲ ਹੀ ਆ ਨਾ, ਤੁਸੀਂ ਨਾ ਕਿਉਂ ਤੁਹਾਨੂੰ ਸਿਰ ਤੇ ਚੜਾ ਲਓ।
ਤਾਂ ਮੈਂ ਏਦਾਂ ਦੀ ਗਲਤੀ ਨਹੀਂ ਕਰਦੀ ਕਿਉਂਕਿ ਮੈਂ ਰਹਿਣਾ ਇੱਥੇ ਹੀ ਆ।
ਚੰਗੀ ਰਹੇਂਗੀ।
ਤਾਂ ਹੀ ਕਿਹਾ ਨਾ।
ਘੁਲ ਮਿਲ ਕੇ ਰਹੇਂਗੀ ਨਾ। ਹੁਣ ਵੇਖ ਲੈ, ਯਕੀਨ ਟੁੱਟ ਗਿਆ ਨਾ, ਹੁਣ ਬਣਾਉਣਾ ਬਹੁਤ ਔਖਾ।
ਕਿ ਆ ਜਾ, ਨਹੀਂ ਆਇਆ ਇਹ ਮੁੰਡਾ ਅੰਦਰ। ਲਾ ਕੇ ਮੈਨੂੰ ਤੇ ਬਾਹਰੋਂ ਬਾਹਰ ਚਲ ਗਿਆ, ਮੰਮੀ ਭਾਵੇਂ ਮੈਨੂੰ ਗੁੱਸੇ ਹੋਵੇ।
ਲੈ, ਹੁਣ ਤੇ ਆ ਗਈ ਆ। ਕੱਲ ਜੇ ਮੰਮੀ ਆਏ ਤੇ ਕੱਲ ਪਊ ਹੁਣ ਚੰਗਾ ਪੰਗਾ। ਇਹ ਕਿਹੜੀ ਘੱਟ ਹੈ, ਇਹਨੇ ਵੀ ਲੁੱਤੀਆਂ ਆਪਣੀ ਮਾਂ ਨੂੰ ਲਾਣੀਆਂ ਹੀ ਐ ਕਿ ਏਦਾਂ ਕਰਦੀ, ਏਦਾਂ ਕਰਦੀ।
ਮੇਰੀ ਗੱਲ ਸੁਣੋ ਹਾਂ ਜਰੀ ਕੁ।
ਹਾਂਜੀ।
ਆ ਜੋੜਾ ਤਿਆਰ ਹੋ ਕੇ ਚੱਲਿਆ ਸੀ, ਤੁਹਾਨੂੰ ਪੁੱਛਿਆ ਸੀ ਇਹਨਾਂ ਨੇ?
ਉਹ ਮੇਰੇ ਕੋਲ ਗਈ ਸੀ ਦੀ ਪੁੱਛਣ।
ਹਾਂ।
ਤੇ ਮੈਨੂੰ ਕਹਿਣ ਡਈ ਵੀ ਡੈਡੀ ਅਸੀਂ ਸ਼ਹਿਰੋਂ ਹੋਈਏ, ਤੇ ਮੈਂ ਕਿਹਾ ਪੁੱਤ ਹੋਇਆ।
ਤੁਹਾਨੂੰ ਕੀ ਕਿਹਾ ਸੀ, ਕੀ ਬਹਾਨਾ ਲਾਇਆ ਸੀ?
ਮੈਨੂੰ ਤਾਂ ਇਹੋ ਗੱਲ ਕਹਿਣ ਡਏ ਸੀ ਵੀ ਅਸੀਂ ਜਾਣਾ ਵਾ ਦਵਾਈ ਦਵੂਈ ਲੈਣ।
ਕੀ ਗੋਲੀ ਵੱਜੀ ਸੀ? ਨਾਲੇ ਮੈਨੂੰ ਨੀ ਉਹਨੇ ਪੁੱਛਿਆ, ਤੁਸੀਂ ਹਾਂ ਕਿੱਦਾਂ ਕਰਤੀ? ਜਾਂ ਤੁਸੀਂ ਮਾੜਾ ਜਿਹਾ ਮੈਨੂੰ ਦੱਸ ਦਿੰਦੇ, ਤੁਸੀਂ ਵੀ ਨੀ ਦੱਸਣਾ ਜ਼ਰੂਰੀ ਸਮਝਿਆ।
ਮੈਂ ਉਹਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਪੁੱਤ ਆਪਣੀ ਮਾਂ ਨੂੰ ਪੁੱਛ ਲੈ, ਜੇ ਉਹ ਘਲਾਉਂਦੀ ਤੇ ਚੱਲ ਜਾ, ਨਹੀਂ ਤੇ ਅਰਮਾਨ ਨਾਲ ਬਹਿ ਜਾਓ ਤੁਸੀਂ।
ਮੈਨੂੰ ਨੀ ਜੇ ਉਹਨੇ ਪੁੱਛਿਆ। ਤੇ ਨਾਲੇ ਨਾ ਜਿਹੜੀ ਫਰਾਕ ਜੀ ਪਾ ਕੇ ਤੁਰ ਪਈ ਸੀ, ਚੰਗੀ ਲੱਗਦੀ ਆ? ਸਹੁਰਿਆਂ ਦੇ ਪਿੰਡ ਆਈ ਆ, ਲੋਕੀ ਵੇਖਣਗੇ ਤੇ ਕੀ ਕਹਿਣਗੇ ਵੀ ਆ ਕੀ ਪਾਇਆ ਇਹਨੇ।
ਯਾਰ ਹੁਣ ਨਹੁੰ ਧੀ ਸੀ, ਮੈਂ ਥੋੜਾ ਚੰਗਾ ਲੱਗਦਾ ਸੀ ਕਹਿੰਦਾ।
ਇਹੋ ਗੱਲ ਹੀ ਆ ਨਾ, ਤੁਸੀਂ ਨਾ ਕਿਉਂ ਤੁਹਾਨੂੰ ਸਿਰ ਤੇ ਚੜਾ ਲਓ। ਉਹ ਤਾਂ ਅੱਗੇ ਹੀ ਭੂਏ ਬਥੇਰੀ ਚੜੀ ਆ।
ਤੂੰ ਹੀ ਕਹਿਣਾ ਵਾ।
ਮੈਂ ਕੀ ਕਹਿਣਾ, ਉਹ ਜਿਹੜਾ ਨਾਲ ਝੱਡੂ ਚੱਲਿਆ ਸੀ, ਉਹਨੂੰ ਨੀ ਦੇਖਦਾ, ਉਹਦੀ ਪਵਾ ਕੇ ਤੁਰ ਪਿਆ ਸੀ। ਹੁਣ ਜਾਂਦਾ ਸ਼ਹਿਰ ਤੇ ਫੇਰ ਲਿਆ ਦੇ ਚਾਰ ਪੰਜ ਇਹਨੂੰ।
ਉਹਨੇ ਤੇ ਲਿਆ ਕੇ ਦਿੱਤੀਆਂ ਵਾ।
ਕੋਈ ਨੀ ਦਿੱਤੀਆਂ ਵਾ ਨਾ, ਤੇ ਮੈਂ ਤਾਂ ਕਹਿਤਾ, ਮੈਂ ਚੁੱਕ ਕੇ ਅੱਗ ਲਾ ਦੇਣੀ ਆ, ਨਹੀਂ ਤੇ ਇੱਕ ਪਾਸੇ ਰੱਖ ਦੇ ਇਹਨਾਂ ਨੂੰ, ਸੂਟ ਪਾਇਆ ਕਰ, ਜਿਹੜੀ ਬਣਦੀ ਗੱਲ ਉਹ ਕੰਮ ਕਰਿਆ ਕਰ।
ਤੇ ਫੇਰ ਕੀ ਕਹਿੰਦੀ?
ਫੇਰ ਕੀ ਕਹਿਣਾ, ਫੇਰ ਗੁੰਮ ਹੋਈ। ਸ਼ਹਿਰ ਚ ਪਾਉਂਦੇ, ਮੈਂ ਸ਼ਹਿਰ ਚ ਪਾਉਂਦੇ ਨਾ ਤੇ ਬਥੇਰਾ ਚਿਰ ਪਾ ਲਈਆਂ ਤੂੰ, ਇੱਥੇ ਨੀ ਇਹ ਕੰਮ ਚੱਲਣੇ ਹੈਗੇ।
ਮੈਂ ਰਮਨ, ਜੇ ਮੰਨ ਲਾ ਸਾਡੇ ਘਰ ਕੋਈ ਜਨਾਨੀ ਆ ਜੇ ਮਹੱਲੇ ਦੀ, ਤੇ ਆਖਣਾ ਉਹਨਾਂ ਦੀ ਨੂੰਹ ਜਿਹੜੀ ਜੀਨਾਂ ਪਾਈ ਫਿਰਦੀ ਆ।
ਇੰਨੀ ਸ਼ਰਮ ਇਹਨੂੰ ਕਿੱਥੇ ਆ? ਉਹ ਗੱਲਾਂ ਕਰਨਗੇ ਲੋਕ ਤੇ ਸਾਨੂੰ ਕਰਨਗੇ, ਸ਼ਰਮ ਹੋਊ ਤਾਂ ਸਾਨੂੰ ਹੋਊ, ਇਹਨੂੰ ਕਾਹਦੀ ਹੈਗੀ ਆ? ਨਾਲੇ ਦਵਾਈ ਲੈਣ ਸ਼ਹਿਰ ਚੱਲਿਆ, ਚੰਗੀ ਭਲੀ ਤੇ ਹੈਗੀ ਆ, ਲਾ ਪਾ ਕੇ ਮੂੰਹ ਰੰਗ ਲਿਆ ਤੇ ਦਵਾਈ ਲੈਣ ਚੱਲੀ ਆ। ਜਿਹੜਾ ਬੰਦਾ ਬਿਮਾਰ ਹੋਵੇ ਉਹ ਕੋਲ ਉੱਠਿਆ ਹੀ ਨਹੀਂ ਜਾਂਦਾ। ਮੈਂ ਕਿਹਾ ਹੁਣ ਲਾਗੇ ਛਾਗੇ ਨਾ ਖੜੀ ਅੰਮ੍ਰਿਤਸਰ ਖੜੇ ਨੂੰ ਦਵਾਈ ਦਵਾਉਣ ਵਾਸਤੇ। ਪੈਸੇ ਦਿੱਤੇ ਤੁਸੀਂ ਇਹਨੂੰ?
ਨਹੀਂ, ਮੈਂ ਉਹਨੂੰ ਕਿਹਾ ਸੀ, ਨਹੀਂ ਸਾਡੇ ਕੋਲ ਡੈਡੀ ਹੈਗੇ ਆ।
ਆਹੋ, ਪੈਸੇ ਤੇ ਉਹਦੇ ਕੋਲ ਹੋਣੇ ਆ, ਖੁੱਲੇ ਤੁਸੀਂ ਦੇ ਦਿੰਦੇ ਜੇ, ਆਹ ਲੈ 10,000, ਆਹ ਲੈ 15,000। ਕਦੀ ਲਿਆ ਕੇ ਤੁਹਾਨੂੰ ਹਿਸਾਬ ਦਿੱਤਾ ਵੀ ਡੈਡੀ ਤੁਸੀਂ ਮੈਨੂੰ ਇੰਨੇ ਪੈਸੇ ਦਿੱਤੇ ਸੀ ਤੇ ਇੰਨੇ ਖਰਚੇ ਗਏ ਤੇ ਇੰਨੇ ਵਾਪਸ ਲੈ ਲਓ?
ਨਹੀਂ, ਹਿਸਾਬ ਕਿਤਾਬ ਨਹੀਂ ਉਹਨਾਂ ਨੇ ਮੈਨੂੰ ਦਿੱਤਾ ਮੁੜ ਕੇ ਆਣ ਕੇ ਵੀ ਇਹ ਇੰਨੇ ਖਰਚੇ ਗਏ ਜਾਂ ਕਿੱਦਾਂ ਕਿੱਦਾਂ ਨਹੀਂ।
ਉਹ ਜਿਹੜੇ ਬਾਈ ਦੇ ਕੋਲ ਹੀ ਆ, ਤਾਂ ਕਰਕੇ ਕਹਿੰਦਾ ਮੈਨੂੰ ਪੈਸਿਆਂ ਦੀ ਲੋੜ ਨਹੀਂ। ਉਹਨੂੰ ਸਮਝਾ ਦਿਓ ਵੀ ਜਾਣਾ ਹੁੰਦਾ ਨਾ ਕਿਤੇ ਤਾਂ ਆਪਣੀ ਮਾਂ ਨੂੰ ਵੀ ਪੁੱਛ ਕੇ ਜਾਇਆ ਕਰ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂਗਾ। ਦੋਵਾਂ ਜਾਣਿਆਂ ਦਾ ਨਾ ਮੈਂ ਹਾਲ ਬੁਰਾ ਕਰ ਦੇਣਾ ਇਹਨਾਂ ਦਾ, ਮੈਂ ਮੂੰਹ
ਯਾਰ ਮੈਂ ਤਾਂ ਅੰਦਰੋਂ ਕਹਿ ਕੇ ਘਲਾਇਆ ਸੀ ਤੇ ਮੈਨੂੰ ਕਹਿੰਦੀ ਕੋਈ ਗੱਲ ਨਹੀਂ ਡੈਡੀ, ਮੈਂ ਪੁੱਛ ਲੈਨੀ ਆ।
ਤੁਸੀਂ ਮੈਨੂੰ ਉੱਥੋਂ ਆਵਾਜ਼ ਮਾਰ ਲੈਂਦੇ ਹੋ।
ਤੂੰ ਸਾਹਮਣੇ ਹੈ ਹੀ ਨਹੀਂ ਤੇ ਆਵਾਜ਼ ਮੈਂ ਕਿੱਥੋਂ ਮਾਰਨੀ?
ਸਾਹਮਣੇ ਹੈ ਨਹੀਂ ਸੀ, ਤੁਰ ਪੈਂਦੇ ਮੂੰਹ ਚੁੱਕ ਕੇ ਤੀਜੇ ਕੁ ਦਿਨ। ਅੱਜ ਕੱਲ ਤੇ ਰੋਟੀ ਦਾ ਖਰਚਾ ਮਸਾਂ ਪੂਰਾ ਹੋਣ ਡਿਆ, ਜਿੰਨੀ ਮਹਿੰਗਾਈ ਆ। ਸ਼ਹਿਰ ਜਾਓ, 2-3 ਹਜ਼ਾਰ ਤੇ ਐਵੇਂ ਖਰਚਿਆ ਜਾਂਦਾ, ਭਾਵੇਂ ਨਾ ਹੀ ਕੁਛ ਲਿਆਓ, ਫੇਰਾ ਮਾਰ ਕੇ ਆ ਜਾਓ।
ਰਮਨ, ਮੇਰੀ ਗੱਲ ਸੁਣੋ, ਨਹੁੰ ਧੀ ਆ, ਮੈਂ ਸਹੁਰਾ ਵਾਂ, ਮੈਂ ਚੰਗਾ ਲੱਗਦਾ ਕਹਿੰਦਾ?
ਨਾ ਨਾ, ਤੁਸੀਂ ਨਾ ਕੁਝ ਕਿਹੋ, ਮੈਨੂੰ ਹੀ ਕਿਹੋ, ਮੈਂ ਹੀ ਬੁਰੀ ਬਣੂੰਗੀ।
ਉਹ ਬੁਰੀ ਬਣਦੀ ਥੋੜੀ ਗੱਲ ਵਾ।
ਫਿਰ ਤੁਸੀਂ ਨਾ ਮੇਰੀ ਗੱਲ ਚ ਆਇਓ, ਵੇਖੀ ਤੀਰ ਵਾਂਗ ਸਿੱਧੇ ਇਹਨਾਂ ਨੂੰ ਮੈਂ ਕਿੱਦਾਂ ਕਰਦੀ ਆਂ।
ਚੱਲ ਠੀਕ ਆ। ਗੱਲ ਤੇ ਰਮਨ ਦੀ ਵੀ ਠੀਕ ਵਾ। ਵੀ ਮੰਨ ਲਾ ਜੇ ਹੁਣ ਲੋਕੀ ਕੋਈ ਆ ਹੀ ਜਾਏ ਵੀ ਤੁਹਾਡੀ ਨੂੰਹ ਜੀਨਾਂ ਪਾਈ ਫਿਰਦੀ ਹੈ ਤੇ ਫਿਰ ਉਹਨੂੰ ਕੀ ਕਹਿਣਾ? ਪਰ ਮੁੰਡਾ ਪਾਉਣ ਡਿਆ ਵਾ। ਚੱਲ ਇਹਨੇ ਸਾਂਭ ਲੈਣਾ ਕੰਮ ਸਾਰਾ ਹੀ।
ਇਦਾਂ ਕਰਦੀ ਆ, ਮੰਮੀ ਨੂੰ ਫੋਨ ਕਰਕੇ ਦੱਸ ਹੀ ਦਿੰਨੀ ਕਿ ਮੈਂ ਸ਼ਾਮ ਨੂੰ ਆਉਣਾ, ਫੋਨ ਹੀ ਲਾਉਣੀ ਮੰਮੀ ਨੂੰ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹੋਰ ਕੀ ਹਾਲ ਚਾਲ ਜੇ? ਮੈਂ ਤਾਂ ਫੋਨ ਕੀਤਾ, ਮੈਂ ਕਿਹਾ ਕਿ ਮੈਂ ਅੱਜ ਸ਼ਾਮ ਨੂੰ ਆ ਜਾਣਾ ਵਾ ਇੱਥੇ। ਮਾਸੀ ਨੇ ਜਿਹੜਾ ਲੈਣਾ ਲੂਣਾ ਸੀ, ਉਹ ਹੁਣ ਮੈਂ ਕਰਾਤਾ ਸਾਰਾ ਕੰਪਲੀਟ ਤੇ ਮੈਂ ਫਿਰ ਆਉਣ ਲੱਗੀ ਜੇ ਸ਼ਾਮ ਨੂੰ। ਹਾਂਜੀ ਹਾਂਜੀ, ਹੋ ਗਿਆ, ਇੱਥੇ ਦਾ ਕੰਮ ਤੇ ਨਿਬੜ ਗਿਆ ਤੇ ਮੈਂ ਕਿਹਾ ਚੱਲ ਮੈਂ। ਅੱਛਾ ਅੱਛਾ, ਤੇ ਹੋਰ ਫਿਰ ਕਿੱਦਾਂ ਰਿਹਾ ਘਰ ਦਾ ਮਾਹੌਲ ਚਾਲ, ਠੀਕ ਹੈ ਨਾ ਸਾਰਾ? ਅੱਛਾ, ਲੈ, ਇੱਥੋਂ ਤੱਕ ਗੱਲ ਆ ਗਈ ਆ। ਅੱਛਾ ਅੱਛਾ, ਇਹ ਤੇ ਬੜਾ ਕੁਛ ਹੋ ਗਿਆ ਹੈ ਫਿਰ ਮਗਰੋਂ ਤੇ। ਆਹੋ, ਕੋਈ ਨੀ, ਆ ਜਾਣਾ ਮੈਂ ਤੇ ਤੁਸੀਂ। ਅੱਛਾ, ਬੁਲਾਇਆ ਵਾ? ਕਿੱਦਣ ਆਉਣਾ ਮਾਸੀ ਜੀ ਨੇ?
ਲੈ, ਹੁਣ ਜੀਨਾਂ ਪਾਉਣ ਲੱਗ ਪਏ ਆ। ਤੇ ਇਹਨੂੰ ਨੀ ਪਤਾ ਹੈਗਾ ਕਿ ਪਿੰਡ 'ਚ ਕਿੱਦਾਂ ਦਾ ਕੱਪੜਾ ਲੀੜਾ ਪਾਈਦਾ ਵਾ। ਕੋਈ ਸ਼ਰਮ ਸ਼ਰਮ ਹੈ ਨਹੀਂ ਮੰਮੀ ਕਿਤੇ। ਕੋਈ ਦਿਮਾਗ ਤੋਂ ਸੋਚਣਾ ਹੀ ਨਹੀਂ ਕਿ ਪਿੰਡ ਦੇ ਲੋਕੀ ਕੀ ਗੱਲਾਂ ਕਰਨਗੇ। ਹਾਂ, ਤੇ ਉਹਨਾਂ ਨੇ ਕਹਿਣਾ ਹੀ ਆ ਕਿ ਇਹਨਾਂ ਦੀ ਨੂੰਹ ਵੇਖਾਂ ਹਾਂ ਕਿੱਦਾਂ ਜੀਨਾਂ ਪਾ ਪਾ ਕੇ ਤੇ ਘੁੰਮਣ ਡਈ ਆ। ਤੇ ਨਹੀਂ ਮੰਮੀ ਸੁਣਦੀ ਤੇ ਤੁਸੀਂ ਏਦਾਂ ਕਰੋ, ਮੰਮੀ ਨੂੰ ਆਵਾਜ਼ ਉਹਦੀ ਨੂੰ ਦਿਓ ਤੇ ਫੋਨ ਕਰੋ ਉਹਨਾਂ ਨੂੰ, ਸੱਦੋ, ਗੱਲ ਕਰੋ ਫੇਸ ਟੂ ਫੇਸ ਉਹਨਾਂ ਨਾਲ। ਅੱਛਾ ਅੱਛਾ, ਕੀਤੀ ਆ? ਸੱਦਿਆ ਵਾ? ਠੀਕ ਆ, ਠੀਕ ਆ। ਕਿੱਦਣ ਆਉਣਾ ਫਿਰ ਉਹਨਾਂ ਨੇ? ਅੱਛਾ, ਕੱਲ੍ਹ ਨੂੰ ਸ਼ਾਮ ਨੂੰ। ਕੋਈ ਨਹੀਂ, ਆ ਜਾਣਾ ਮੈਂ ਵੀ ਅੱਜ ਸ਼ਾਮ ਨੂੰ। ਆਹੋ, ਕੋਈ ਨਹੀਂ, ਫੇਸ ਟੂ ਫੇਸ ਬਹਿ ਕੇ ਫਿਰ ਕਰ ਲਾਂਗੇ ਨਾ ਗੱਲ। ਫਿਰ ਦੱਸਾਂਗੇ ਜਿਹੜੇ ਇਹਨੇ ਟੂਣੇ ਟੱਪੇ ਦੇ ਜਿਹੜੇ ਜਿਹੜੇ ਕੰਮ ਇਹਨੇ ਕੀਤੇ ਨਾ, ਫਿਰ ਮੈਂ ਦੱਸੂਗੀ ਮੇਰੇ ਸਾਹਮਣੇ, ਅੱਖਾਂ ਸਾਹਮਣੇ ਕੀਤੇ, ਅੱਖੀਂ ਵੇਖਿਆ ਮੈਂ ਵੀ। ਕੋਈ ਨਹੀਂ, ਸਾਰੀ ਗੱਲ ਕਰਾਂਗੇ, ਮੈਂ ਵੀ ਕਰੂੰਗੀ ਤੁਹਾਡੇ ਨਾਲ, ਸਬੂਤ ਦੇ ਤੌਰ ਤੇ ਮੈਂ ਵੀ ਕਹੂੰਗੀ ਨਾ। ਇਹ ਵੇਖ ਲਾਂਗੇ ਕੀ ਆਂਦੇ ਮਾਸੀ ਜੀ।
ਠੀਕ ਆ, ਠੀਕ ਆ। ਬਸ ਮੈਂ ਲੱਗੀ ਸੀ ਕੱਪੜੇ ਕੁੱਪੜੇ ਜੇ ਆਪਣੇ ਬੈਗ 'ਚ ਪਾਉਣ, ਮੈਂ ਕਿਹਾ ਮੈਂ ਵੀ ਦੱਸ ਹੀ ਦੇਵਾਂ ਇੱਕ ਵਾਰ। ਕੋਈ ਨਹੀਂ, ਮੈਂ ਆ ਜਾਣਾ ਸ਼ਾਮ ਨੂੰ, ਫਿਰ ਵੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ ਮਾਹੌਲ। ਚਲੋ ਠੀਕ ਆ ਮੰਮੀ, ਠੀਕ ਜੀ, ਠੀਕ ਠੀਕ ਆ। ਕੀ ਹਾਲ ਵੇਖ ਲਾ ਇਹਦੇ, ਕਿੱਦਾਂ ਦੇ ਕੱਪੜੇ ਪਾਉਣ ਲੱਗ ਪਈ। ਹੱਦ ਹੀ ਹੁੰਦੀ ਹੈ ਕਿਤੇ, ਮਾਸਾ ਅਕਲ ਨਹੀਂ ਕਿ ਸਹੁਰੇ ਟੱਬਰ 'ਚ ਆ ਕੇ ਰਹੀਦਾ ਕਿੱਦਾਂ ਹੈ। ਕੋਈ ਨਹੀਂ, ਜਾ ਕੇ ਮੈਂ ਗੱਲ ਕਰਦੀ, ਆਉਣਾ ਨਾ ਕੱਲ੍ਹ ਨੂੰ ਮਾਸੀ ਜੀ ਨੇ, ਸਾਰੀਆਂ ਕਰਤੂਤਾਂ ਦੱਸੂਗੀ ਫਿਰ। ਜਿਹੜੀ ਇਹਦੇ ਮੇਰੀ ਮਾਵਾਂ ਤੇ ਮਾਂ ਮੇਰੇ ਤੇ ਟੂਣ ਟੱਪੇ ਵੀ ਕਰਦੀ ਹੈ ਨਾ, ਵੱਸ 'ਚ ਕਰਨ ਨੂੰ ਕਹਿੰਦੀ, ਕੋਈ ਨਹੀਂ ਦੱਸਦੀ ਮੈਂ ਵੀ, ਆ ਲੈਣ ਦੇ, ਜਾਨੀ ਅੱਜ ਘਰ।
ਹਾਂਜੀ, ਆ ਗਏ ਹੋ?
ਆ ਗਏ ਯਾਰ, ਗਰਮੀ ਬੜੀ ਆ ਤੇ ਗਰਮੀ
ਗਰਮੀ ਤੇ ਬਹੁਤ ਜ਼ਿਆਦਾ ਹੈ, ਪਤਾ ਨਹੀਂ ਬਹੁਤ ਗਰਮੀ ਹੋਈ ਪਈ ਆ।
ਆ 3-4 ਦਿਨ ਹੋ ਗਏ, ਕੁਝ ਜ਼ਿਆਦਾ ਹੀ ਹੋ ਗਈ ਆ।
ਜ਼ਿਆਦਾ ਹੋ ਗਈ ਹੈ।
ਚੰਗਾ ਸਿਆਲ ਆਉਣ ਡਿਆ ਵਾ, ਹੁਣ ਲੱਗਦਾ ਫਿਰ ਦੁਬਾਰਾ ਗਰਮੀ ਆ ਜਾਣੀ ਆ।
ਮੈਨੂੰ ਵੀ ਇਹੀ ਲੱਗਣ ਦਾ ਕਿ ਜੂਨ ਮਹੀਨਾ ਆਉਂਦਿਆ ਤੇ ਆਉਣ ਅਕਤੂਬਰ ਦੇ ਆ। ਚਲੋ ਕੋਈ ਨਹੀਂ।
ਸਹੀ ਗੱਲ ਆ।
ਅੱਛਾ, ਮੇਰੀ ਗੱਲ ਸੁਣੋ। ਸਵੇਰੇ ਮੰਮੀ ਆਉਂਦੇ ਆ।
ਸਵੇਰੇ ਆਉਣਾ ਉਹਨਾਂ ਨੇ?
ਹਾਂ, ਮੰਮੀ ਨੇ ਆਉਣਾ ਸਵੇਰੇ।
ਅੱਛਾ, ਚਲ ਕੋਈ ਗੱਲ ਨਹੀਂ, ਜੇ ਸਵੇਰੇ ਉਹਨਾਂ ਨੇ ਆਉਣਾ ਵਾ ਨਾ, ਤੂੰ ਕੋਈ ਜ਼ਿਆਦਾ ਗੱਲ ਨਾ ਕਰੀ।
ਠੀਕ ਆ।
ਜੇ ਕੋਈ ਕਹਿਣਗੇ ਨਾ ਵੀ ਤੇਰੀ ਗਲਤੀ, ਤੂੰ ਇਦਾਂ ਕੀਤਾ, ਚੁੱਪ ਕਰਕੇ ਗੱਲਾਂ ਸੁਣ ਲਈ।
ਕੋਈ ਗੱਲ ਨਹੀਂ, ਹੁਣ ਗੱਲ ਨੂੰ ਸੰਭਾਲ ਲਾਂਗੇ ਇੱਕ ਵਾਰ।
ਕਿਸੇ ਵੀ ਗੱਲ ਕਿਸੇ ਵੀ ਗੱਲ ਦਾ ਨਾ ਜਵਾਬ ਨਾ ਦੇਈਂ।
ਨਹੀਂ ਮੈਂ
ਹੁਣ ਜੇ ਜਵਾਬ ਦੇਂਗੀ ਨਾ, ਫਿਰ ਤੇਰੀ ਮੰਮੀ ਨੇ ਤੇਰੀ ਵੀ ਗਲਤੀ ਕੱਢਣੀ ਹੈ।
ਮੰਮੀ ਨੇ ਤਾਂ ਮੈਨੂੰ ਕਹਿਣਾ ਹੀ ਹੈ, ਕਹਿਣਾ ਤੈਨੂੰ ਮੈਂ ਕਿਹਾ ਸੀ ਨਾ ਸ਼ਹਿਰ 'ਚ ਵਿਆਹ ਕਰਾ, ਤੈਨੂੰ ਫਾਹਾ ਲੱਗਾ ਸੀ ਪਿੰਡ 'ਚ।
ਹਾਂ
ਮੰਮੀ ਤੇ ਮੈਨੂੰ ਇਹੀ ਗੱਲਾਂ।
ਯਾਰ, ਉਹ ਗੱਲਾਂ ਤੇ ਹੈ ਹੀ ਹੈ ਵਾ, ਪਰ ਉਹਨਾਂ ਨੂੰ ਇਹ ਨਹੀਂ ਨਾ ਪਤਾ ਵੀ ਤੂੰ ਗਾੜੀ ਬੋਲਣ ਵੀ ਡਈ ਹੈ।
ਆਹੋ।
ਕੋਈ ਗੱਲ ਨੀ, ਉਹਨਾਂ ਨੇ ਇਹੀ ਗੱਲ ਕਹਿਣੀ ਆ।
ਆਹੋ, ਇਹ ਤੇ ਹੈ ਹੀ।
ਉਹਨਾਂ ਨੇ ਕਹਿਣਾ ਵਾ ਵੀ ਵੇਖ, ਤੂੰ ਮੇਰੇ ਸਾਹਮਣੇ ਵੀ ਜਵਾਬ ਦੇਣ ਹਟਣ ਡਈ ਤੇ ਮੇਰੇ ਮਗਰੋਂ ਕੀ ਕਰਦੀ ਹੈਗੀ।
ਕੋਈ ਗੱਲ ਨਹੀਂ, ਮੈਂ ਕੱਲ ਮਾਫੀ ਮੰਗ ਕੇ ਸਾਰੀ ਗੱਲ ਨੂੰ ਸੰਭਾਲ ਲਾਂਗੀ। ਤੇ ਗਾਂਹ ਤੋਂ ਮੈਂ ਏਦਾਂ ਦੀ ਗਲਤੀ ਨਹੀਂ ਕਰਦੀ, ਕਿਉਂਕਿ ਮੈਂ ਰਹਿਣਾ ਇੱਥੇ ਹੀ ਆ।
ਆਹੋ, ਇੱਕ ਵਾਰੀ ਉਹਨੂੰ ਕਹਿ ਦੀ ਚੰਗੀ ਰਹੇਂਗੀ, ਘੁਲ ਮਿਲ ਕੇ ਰਹੇਂਗੀ ਨਾ।
ਤਾਂ ਹੀ ਕਿਹਾ ਨਾ।
ਹੁਣ ਵੇਖ ਲੈ, ਯਕੀਨ ਟੁੱਟ ਗਿਆ ਨਾ, ਹੁਣ ਬਣਾਉਣਾ ਬਹੁਤ ਔਖਾ।
ਕੋਈ ਨਹੀਂ, ਉਹ ਤੇ ਮੈਂ ਮੰਮੀ ਨਾਲ ਯਕੀਨ ਬਣਾ ਲਾਂਗੀ ਹੌਲੀ ਹੌਲੀ।
ਹੁਣ ਟਾਈਮ ਲੱਗੂ, ਟਾਈਮ ਲੱਗੂਗਾ। ਜੇ ਤੂੰ ਚੰਗੀ ਰਹੇਂਗੀ ਨਾ ਤੇ ਯਕੀਨ ਵੀ ਬਣ ਜਾਊਗਾ, ਕੋਈ ਨਹੀਂ।
ਚਲੋ ਕੋਈ ਗੱਲ ਨਹੀਂ, ਚਲੋ ਆ ਜਾਓ, ਰੋਟੀ ਬਣੀ ਹੈ, ਪਾ ਦੇਣੀ ਤੁਹਾਨੂੰ।
ਹਾਂ,
ਉਹੀ ਕਰਨ ਕਿ ਆ ਜਾ, ਨਹੀਂ ਆਇਆ ਇਹ ਮੁੰਡਾ ਅੰਦਰ, ਲਾ ਕੇ ਮੈਨੂੰ ਤੇ ਬਾਹਰੋਂ ਬਾਹਰ ਚਲ ਗਿਆ।
ਚੱਲ ਠੀਕ।
ਮੰਮੀ ਭਾਵੇਂ ਮੈਨੂੰ ਗੁੱਸੇ ਹੋਵੇ। ਮੰਮੀ, ਮੰਮੀ,
ਲੈ ਨਵਦੀਪ ਆਈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਜੇ?
ਵਧੀਆ, ਠੀਕ ਠਾਕ ਆ, ਬੈਠ।
ਤੇ ਮੰਮੀ ਕਿੱਥੇ ਗਏ ਜੇ?
ਮੰਮੀ ਗਏ ਭੋਗ ਵਾਲਿਆਂ ਦੇ ਘਰ, ਕਿਤੇ ਭੋਗ ਹੀ ਤੇ ਕਹਿੰਦੇ ਕਿ ਉੱਥੇ ਜਾਣਾ ਜ਼ਰੂਰੀ ਆ। ਕੱਲ ਕਹਿ ਕੇ ਗਏ ਸੀ ਉਹ।
ਅੱਛਾ,
ਤੂੰ ਬੜੇ ਦਿਨ ਲਾ ਕੇ ਆਈ, ਮੈਂ ਕਿਹਾ ਆ ਜਾਣਾ 2-3 ਦਿਨਾਂ ਤੱਕ।
ਮੈਂ ਫਿਰ ਤੁਹਾਨੂੰ ਪਤਾ ਭਾਬੀ ਵਿਆਹ ਦੇ ਕੰਮ 'ਚ ਫਿਰ ਉਹ ਕਹਿੰਦਾ ਅੱਜ ਖਲੋ ਜਾ, ਅੱਜ ਆਹ ਕੰਮ ਕਰ ਜਾ, ਉਹ ਕੰਮ ਕਰ ਜਾ, ਫਿਰ ਤੁਹਾਨੂੰ ਪਤਾ ਹੀ।
ਅੱਛਾ, ਹੋਰ ਮਾਸੀ ਜੀ ਹੋਣੀ ਠੀਕ ਠਾਕ ਆ ਸਾਰੇ?
ਬੜੇ ਵਧੀਆ, ਠੀਕ ਠਾਕ।
ਪਾਣੀ ਲਿਆਵਾਂ?
ਆ ਲਿਆ ਦੋ ਥੋੜਾ ਜਿਹਾ।
ਚੱਲ ਪਾਣੀ।
ਹੋਰ ਕੋਈ ਗੱਲਬਾਤ?
ਬਸ ਗਰਮੀ ਬੜੀ ਭਾਬੀ, ਕਰਨਾ ਗੱਲਬਾਤ ਕੀ।
ਸ਼ਾਪਿੰਗ ਕਰ ਲਈ ਸਾਰੀ ਵਿਆਹ ਦੀ ਉਹਨਾਂ ਨੇ?
ਕਰ ਹੀ ਲਈ ਆਲਮੋਸਟ, ਬਾਕੀ ਜਿਹੜੇ ਛੋਟੇ ਮੋਟੇ ਕੰਮ ਰਹਿ ਗਏ ਉਹ ਹੁਣ ਮੈਂ ਕਿਹਾ ਹੁਣ ਤੇ ਆਪੇ ਕਰ ਲਓ, ਫਿਰ ਤੁਹਾਨੂੰ ਪਤਾ ਮੇਰੇ ਵੀ ਕਾਲਜ ਦਾ ਫਿਰ ਕਲਾਸਾਂ।
ਆਹੋ, ਉਹ ਤੇ ਹੈ ਹੀ ਆ। ਤੇ ਮੰਮੀ ਅੱਗੇ ਕਹਿੰਦੀ ਸੀ ਕਿ ਇਹਨੂੰ ਨਵ ਨੂੰ ਕਹਿੰਨੀ ਆ ਕਿ ਹੁਣ ਆ ਜਾ।
ਆਹੋ, ਕੀਤਾ ਸੀ ਫਿਰ ਮੈਂ ਰਾਤੀ ਫੋਨ ਤੇ ਮੈਂ ਕਿਹਾ ਸੀ, ਮੈਂ ਕਿਹਾ ਮੈਂ ਆ ਜਾਣਾ ਸ਼ਾਮ ਨੂੰ।
ਅੱਛਾ ਅੱਛਾ।
ਤੇ ਕਹਿੰਦੇ ਕੋਈ ਨਹੀਂ, ਅੱਗੇ ਕਿੰਨੇ ਦਿਨ ਹੋ ਗਏ, ਆ ਜਾ। ਮੈਂ ਤੇ ਕਿੰਨੇ ਦਿਨਾਂ ਤੋਂ ਕਹਿਣ ਡਈ ਮੈਂ ਜਾਵਾਂ ਜਾਵਾਂ, ਤੇ ਫਿਰ ਤੁਹਾਨੂੰ ਪਤਾ ਉਹ ਕਹਿੰਦੇ ਆ ਵੀ ਕੰਮ ਕਰਾ ਜਾ, ਇਕੱਲੇ ਆ ਗਏ ਆ ਤੇ ਫਿਰ ਨਹੀਂ ਹੋਣਾ।
ਆਹੋ, ਫਿਰ ਮਾਸੀ ਇਕੱਲੇ ਆ ਉਹਦੇ ਕਰਕੇ।
ਹਾਂਜੀ।
ਲਾਗੇ ਕੋਈ ਹੋਵੇ ਨਾ ਤੇ ਫਿਰ ਸੌ ਕੰਮ ਕਰ ਲੈਂਦਾ ਬੰਦਾ।
ਫਿਰ ਤੁਹਾਨੂੰ ਪਤਾ ਕੁੜੀ ਹੋਵੇ ਤੇ ਚਲੋ ਉਹਦੇ ਨਾਲ ਕਰ ਲਈਦਾ, ਤੇ ਹੁਣ ਫਿਰ ਨਹੀਂ ਸਮਝ ਆਉਂਦੀ ਇਕੱਲਿਆਂ ਨੂੰ।
ਹੁਣ ਵਿਆਹ ਤੇ ਲਾਗੇ ਜਾਏਂਗੀ ਕਿ ਜਾਂ ਫਿਰ ਵਿੱਚ ਜਾਏਂਗੀ ਮਾਸੀ ਕੋਲ?
ਓਦਾਂ ਤੇ ਮੈਂ ਸਾਰੇ ਕੰਮ ਮੁਕਾ ਆਈ ਆ, ਤੇ ਬਾਕੀ ਹੁਣ ਅੱਗੇ ਵੇਖੋ ਜੇ ਮਾਸੀ ਨੂੰ ਫੋਨ ਆ ਤੇ ਫਿਰ ਜਾਣਾ ਪੈਣਾ ਤੁਹਾਨੂੰ ਪਤਾ ਇਹਨੇ।
ਅੱਛਾ ਅੱਛਾ। ਆਹੋ, ਉਹ ਤੇ ਹੈ ਹੀ ਆ। ਮੈਂ ਵੀ ਇਕੱਲੀ ਸੀ ਤੇ ਰੋਟੀ ਬਣਾ ਕੇ ਹਟੀ ਸੀ। ਇਹ ਗਏ ਨੇ ਪੈਲੀ ਵੱਲ ਚੱਕਰ ਮਾਰਨ।
ਅੱਛਾ ਅੱਛਾ।
ਤੇ ਮੰਮੀ ਹੋਣੀ ਆਉਣ ਵਾਲੇ ਹੋਣੇ, ਕੋਈ ਨੀ ਤੂੰ ਕੱਪੜੇ ਲੀੜੇ ਕਰ ਲੈ ਚੇਂਜ ਤੇ ਰੋਟੀ ਬਣੀ ਹੈ ਤੇ ਫਿਰ ਖਾ ਲਈ।
ਚਲੋ ਠੀਕ ਆ, ਮੈਂ ਫਰੈਸ਼ ਹੋ ਲੈਂਦੀ ਹਾਂ।
ਹੂੰ। ਲੈ ਹੁਣ ਤੇ ਆ ਗਈ ਆ। ਕੱਲ ਜੇ ਮੰਮੀ ਆਏ ਤੇ ਕੱਲ ਪਊ ਹੁਣ ਚੰਗਾ ਪੰਗਾ। ਇਹ ਕਿਹੜੀ ਘੱਟ ਹੈ, ਇਹਨੇ ਵੀ ਲੁੱਤੀਆਂ ਆਪਣੀ ਮਾਂ ਨੂੰ ਲਾਣੀਆਂ ਹੀ ਐ ਕਿ ਏਦਾਂ ਕਰਦੀ ਏਦਾਂ ਕਰਦੀ। ਚੱਲ ਕੋਈ ਨੀ, ਦੇਖੀ ਜਾਓ ਹੁਣ।
ਆ ਗਈ ਆ ਧੀਏ ਰਾਣੀਏ?
ਉਹ ਮੰਮੀ ਮੈਂ ਤੇ ਆ ਗਈ, ਮੈਂ ਤੇ ਜਦੋਂ ਆਈ ਸੀ ਤੁਸੀਂ ਤੇ ਘਰ ਹੈ ਹੀ ਨਹੀਂ, ਭਾਬੀ ਹੀ ਇਕੱਲੇ।
ਨੀ ਮੈਂ ਕਿੱਥੇ ਜਾਣਾ ਸੀਗਾ, ਭੋਗ ਵਾਲੇ ਘਰ ਚਲ ਗਈ ਹਾਂ। ਤੇ ਮੇਰੀ ਗੱਲ ਸੁਣ, ਤੂੰ 2 ਦਿਨ ਕਹਿ ਕੇ ਤੇ 10 ਦਿਨ ਲਾ ਆਈ ਆ, ਤੈਨੂੰ ਘਰ ਦਾ ਮੁੜ ਕੇ ਮਾਂ ਦਾ ਚੇਤਾ ਹੀ ਭੁੱਲ ਗਿਆ ਸੀ।
ਮੰਮੀ ਤੁਹਾਨੂੰ ਪਤਾ ਫਿਰ ਵਿਆਹ ਦੇ ਕਿੰਨੇ ਕੰਮ ਹੁੰਦੇ ਛੋਟੇ ਛੋਟੇ। ਮਾਸੀ ਨੇ ਚੱਲ ਕੋਈ ਨਹੀਂ ਕੱਲ੍ਹ ਨੂੰ ਚੱਲ ਜੀ, ਕੱਲ੍ਹ ਨੂੰ ਚੱਲ ਜੀ, ਆ ਵੀ ਕਰ ਜੀਏ, ਆ ਵੀ ਕਰ ਲਈਏ, ਤੇ ਉਹ ਕਰਦੇ ਕਰਦੇ 10 ਦਿਨ ਹੋ ਗਏ।
ਨਾ 10 ਦਿਨ ਮਾਸੀ ਨੇ ਹੋ ਰੱਖਿਆ ਤੇ ਵਿਆਹ ਤੋਂ ਬਾਅਦ ਵੀ ਕਹੂ 10 ਦਿਨ ਫੇਰ ਐ, ਸਾਰਾ ਖਲਾਰਾ ਸਾਂਭ ਕੇ ਜਾਵੀਂ, ਤੇ ਇੱਥੇ ਨੀਗਾ ਸਰਦਾ।
ਤੇ ਫਿਰ ਮੰਮੀ ਹੁਣ ਮੈਂ ਮਾਸੀ ਨੂੰ ਕੀ ਕਵਾਂ ਦੱਸ ਮੈਨੂੰ?
ਚੱਲ ਕਹਿਣਾ ਤੇ ਕੀ ਆ, ਹੁਣ ਜੇ ਭੈਣ ਭਰਾ ਕੋਈ ਕਵੇ ਤੇ ਕਰਨਾ ਪੈਂਦਾ ਵਾ।
ਤੁਹਾਨੂੰ ਪਤਾ ਹੀ ਫਿਰ ਮਾਸੀ ਮੇਰੇ ਨਾਲ ਕਿੰਨਾ ਕਰਦੇ ਆ, ਤੇ ਫਿਰ ਨਾ ਥੋੜੀ ਮੈਂ ਕਰ ਸਕਦੀ।
ਚੱਲ ਹੁਣ ਲੈ ਲਿਆ ਲੀੜਾ ਕੱਪੜਾ ਉਹਨੇ ਫਿਰ?
ਆਹੋ ਲੈ ਲਿਆ ਲੀੜਾ ਕੱਪੜਾ, ਥੋੜਾ ਜਿਹੜਾ ਟੂਮ ਛੱਲਾ ਬਣਾਉਣਾ ਸੀ ਉਹ ਬਣਾ ਲਿਆ ਵਾ।
ਅੱਛਾ।
ਕਹਿੰਦੇ ਚੱਲ ਬਣਾ ਜਾ, ਮੁੜ ਕੇ ਫਿਰ ਮੈਂ ਇਕੱਲੀ ਕਿੱਥੇ ਧੱਕੇ ਖਾਂਦੀ।
ਤੇ ਕਹਿਣਾ ਸੀ ਭੈਣ ਨੂੰ ਵਾਗ ਫੜਾਈ ਛਾਪ ਛੱਲਾ ਬਣਾ ਦੇ ਕੋਈ।
ਸੋਚਣ ਤੇ ਦਈ ਸੀ ਕਹਿਦਾ, ਫਿਰ ਮੈਂ ਕਿਹਾ ਚੱਲ ਵੇਖ ਲੈਨੇ ਮਾਸੀ ਕੀ ਕਰਦੀ ਆ।
ਆਹੋ ਕਹਿਣਾ ਸੀ ਨਾਲ ਲੈ ਕੇ ਸਾਰਾ ਸਮਾਨ ਬਣਾਉਣ ਡਈ ਆ, ਹੁਣ ਇੰਨਾ ਕੁ ਹੱਕ ਤੇ ਮੇਰਾ ਬਣਦਾ ਹੀ ਆ।
ਮੈਂ ਕਿਹਾ ਚੱਲ ਵੇਖ ਲੈਨੇ ਆਪਣੇ ਆਪ ਕੀ ਕਰਦੀ ਆ ਕੀ ਨਹੀਂ, ਇੰਨਾ ਕੁ ਤੇ ਵੇਖੀਏ ਭਲਾ।
ਨਹੀਂ ਨਹੀਂ ਬਣਾਉਂਗੀ, ਉਹਨੂੰ ਵੀ ਪਤਾ ਵਾ ਵੀ ਬਥੇਰਾ ਕਰਦੀ ਆ, ਨਾਲੇ ਹੁਣ 10 ਦਿਨ ਰਹਿ ਆਈ ਆ, ਸਾਰੇ ਕੰਮ ਕਰ ਆਈ ਆ ਉਹਦੇ।
ਆਹੋ। ਸਾਰੇ ਹੋ ਹੀ ਗਏ ਆ, ਬਾਕੀ ਜਿਹੜੇ ਨਿੱਕੇ ਮੋਟੇ ਆ ਉਹ ਮੈਂ ਕਿਹਾ ਹੁਣ ਤੁਸੀਂ ਕਰ ਲਿਓ, ਹੁਣ ਮੈਂ ਵੀ ਜਾਣਾ, ਮੇਰੇ ਵੀ ਤੁਹਾਨੂੰ ਪਤਾ ਫਿਰ ਕਾਲਜ ਦਾ ਕਿੱਦਾਂ ਜਿਹਾ ਭੰਨਾ।
ਆਹੋ ਹੈ ਤੇ ਏਦਾਂ ਤੇ ਮੇਰਾ ਪਤਾ ਕੀ ਇਰਾਦਾ, ਆਪਾਂ ਪੈਸੇ ਦੇ ਦਈਏ, ਲੀੜੇ ਕੱਪੜੇ ਦੇ ਚੱਕਰ 'ਚ ਨਾ ਪਈਏ। ਕਦੀ ਕਹਿਣਾ ਵਾ ਵੀ ਆਹ ਚੰਗੇ ਨੀ ਗੇ, ਭਾਵੇਂ 5000 ਵਾਲਾ ਸੂਟ ਲੈ ਲਾ, ਕਹਿਣਾ 2000 ਦਾ ਹੋਣਾ ਵਾ, ਪੈਸੇ ਦਿੱਤੇ ਹੋਣਗੇ, ਜਿੱਥੇ ਵਰਤਣੇ ਹੋਣਗੇ ਵਰਤ ਲੂ ਆਪੇ।
ਲੀੜੇ ਕੱਪੜੇ ਤੇ ਮੰਮੀ ਉਹਨਾਂ ਨੇ ਉਦਾਂ ਵੀ ਬੜੇ ਬਣਾ ਲਏ ਆ, ਤੇ ਪੈਸਿਆਂ ਦਾ ਦੇਣ ਲੈਣ ਕਰ ਲਓ ਤੇ ਚੰਗਾ, ਨਾਲ ਦਿੱਤਾ ਵੀ ਸਾਹਮਣੇ ਪਤਾ ਹੋ ਕਿ ਹਾਂ ਵੀ ਕਿਸੇ ਨੇ ਇੰਨਾ ਦਿੱਤਾ ਆ, ਨਾ ਵੀ ਹੋਊਗਾ।
ਅੱਛਾ। ਡੈਡੀ ਤੇਰੇ ਨਾਲ ਸਲਾਹ ਕਰ ਲੈਣੀ ਆ ਤੇ ਕਿੰਨੇ ਪੈਸੇ ਦੇਣੇ ਆ, ਤੇ ਚੱਲ ਦੇ ਕੇ ਨਾ ਪਹਿਲਾਂ ਦੇ ਆਵਾਂਗੇ, ਜੇ ਬਾਅਦ ਚ ਦਿੱਤੇ ਤੇ ਕੀ ਫਾਇਦਾ, ਹੁਣ ਦਿੱਤੇ ਹੋਣਗੇ ਕਿਸੇ ਗਰਜੇ ਲਾ ਲੂਗੀ।
ਆਹੋ ਵਰਤਣ ਵਾਲੇ ਹੋਣਗੇ, ਨਾਲੇ ਪਤਾ ਹੋਊਗਾ ਕਿ ਹਾਂ ਵੀ ਇੰਨਾ ਦੇਣ ਲੈਣ ਕੀਤਾ ਆ।
ਆਹੋ।
ਕੱਪੜਿਆਂ ਦਾ ਤੇ ਫੇਰ ਉਹ ਆ ਜਾ ਕੇ ਕਿ ਉਹ ਤੇ ਬੈੱਡਾਂ 'ਚ ਹੀ ਜਾਣੇ।
ਬਸ ਬਸ।
ਪੈਸਿਆਂ ਦਾ ਦੇਣ ਛੱਡੋ, ਜਿਹੜਾ ਮੈਨੂੰ ਤੂੰ ਫੋਨ ਤੇ ਕਿਹਾ ਸੀ, ਭਾਬੀ ਦੀ ਮੰਮੀ ਨੂੰ ਬੁਲਾਇਆ ਕਿ ਨਹੀਂ ਬੁਲਾਇਆ ਘਰੇ?
ਨਹੀਂ, ਕੱਲ ਦਾ ਟਾਈਮ ਆ, ਕੱਲ ਆਉਣਾ ਇਹਦੀ ਮਾਂ ਨੇ। ਵੇਖੀ ਸਹੀ ਕੰਨਾਂ ਦੇ ਚੱਪੇ ਕਿੱਦਾਂ ਕੱਢਦੀ ਉਹਦੇ ਮੈਂ ਹੁਣ।
ਸੱਦੋ ਸੱਦੋ ਜਰਾ, ਵੇਖਦੇ ਆ ਸੁਣ ਕੇ ਕਰਤੂਤਾਂ ਤੇ ਕਿੱਥੋਂ ਬੋਲਦੀ ਹੈ।
ਕੋਈ ਗੱਲ ਨਹੀਂ, ਵੇਖੀ ਸਹੀ ਹਾਂ, ਬੋਲਣ ਜੋਗੀ ਮੈਂ ਛੱਡਣੀ ਨਹੀਂਗੀ। ਕਰਤੂਤਾਂ ਇਹਦੀ ਧੀ ਨੇ ਮੇਰੇ ਨਾਲ ਕੀਤੀਆਂ ਵਾ।
ਤਾਂ ਹੀ ਕਿਹਾ ਨਾ, ਦੱਸੀਏ ਤਾਂ ਸਹੀ, ਪਤਾ ਤਾਂ ਲੱਗਿਆ ਉਹਨੂੰ ਕਿ ਹਾਂ ਵੀ ਕਿੱਦਾਂ ਦੀ ਅਕਲ ਮੱਤ ਦਿੱਤੀ ਆ।
ਇਹ ਬਹਾਨੇ ਲਾਉਂਦੀ ਸੀ ਕਦੀ ਮੰਮੀ ਠੀਕ ਨਹੀਂ, ਮੰਮੀ ਏਦਾਂ। ਮੈਂ ਕਿਹਾ ਕੋਈ ਗੱਲ ਨਹੀਂ, ਨਹੀਂ ਨਾ ਠੀਕ, ਠੀਕ ਕਰਨਾ ਮੈਨੂੰ ਆਉਂਦਾ ਵਾ। ਵੇਖੀ ਸਹੀ ਕਿੱਦਾਂ ਘੋੜੇ ਵਰਗੀ ਹੁੰਦੀ ਆ ਉਹ।
ਜਦੋਂ ਸੁਣਿਆ ਨਾ ਆਪੇ ਫੇਰ ਉਹ ਵੀ ਸ਼ਰਮਿੰਦਾ ਹੋ ਗਈ ਤੇ ਸ਼ਰਮ ਇਹਨੂੰ ਵੀ ਕੁਛ ਆਊਗੀ।
ਆਹੋ, ਚੱਲ ਆ ਜਾ ਹੁਣ ਅੰਦਰ, ਚਾਹ ਘੁੱਟ ਪੀਏ ਬਣਾ ਕੇ।
ਚਲੋ।